Congress party ਨੇ ਗੁਰਪ੍ਰੀਤ ਸਿੰਘ ਘੁੱਗੀ ਵਿੱਚ ਆਪਣੀ ਰੁਚੀ ਦਿਖਾਈ ਹੈ। ਕਾਂਗਰਸ ਸਰਕਾਰ ਵਿੱਚ ਸਥਾਨਕ ਸਰਕਾਰਾਂ ਬਾਰੇ ਮੰਤਰੀ ਨਵਜੋਤ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਅਗਰ ਗੁਰਪ੍ਰੀਤ ਸਿੰਘ ਘੁੱਗੀ ਵਰਗਾ ਇਮਾਨਦਾਰ ਬੰਦਾ ਕਾਂਗਰਸ ਵਿੱਚ ਆਉਣਾ ਚਾਹੁੰਦਾ ਹੈ ਤਾਂ ਪਾਰਟੀ ਉਸ ਦਾ ਸਵਾਗਤ ਕਰੇਗੀ। ਸਿੱਧੂ ਨੇ ਇਹ ਵੀ ਸਾਫ਼ ਕੀਤਾ ਹੈ ਕਿ ਬਟਾਲਾ ਦੀ ਲੋਕ ਸਭਾ ਸੀਟ ਤੇ ਉਮੀਦਵਾਰ ਦੀ ਚੋਣ ਹਾਈਕਮਾਨ ਹੀ ਕਰੇਗੀ। ਸਿੱਧੂ ਅੱਜ ਬਟਾਲਾ ਵਿੱਚ ਪੰਜਾਬ ਕਲਾ ਪ੍ਰੀਸ਼ਦ ਪੰਜਾਬ ਵੱਲੋਂ ਕਰਵਾਏ ਸਾਹਿਤਿਕ ਸਮਾਗਮ ਵਿੱਚ ਪਹੁੰਚੇ ਸਨ।
ਵੀ ਸਾਡਾ ਛੋਟੇ ਭਾਈਆਂ ਵਰਗਾ, ਵੀ ਛੋਟੇ ਭਾਈਆਂ ਵਰਗਾ, welcome ਹੈ, welcome, ਜਦੋਂ ਮਰਜ਼ੀ ਆਵੇ ਔਰ ਉਹਦਾ ਸਵਾਗਤ ਹੈ। ਅਸੀਂ ਹਰ ਚੰਗੇ ਬੰਦੇ ਦਾ ਇਸਤਕਬਾਲ ਕਰਦੇ ਹਾਂ, ਉਹਦਾ ਸਵਾਗਤ ਕਰਦੇ ਹਾਂ।
ਇਸ ਮੌਕੇ ਤੇ ਸਿੱਧੂ ਨੇ ਐਲਾਨ ਕੀਤਾ ਹੈ ਕਿ ਸ਼ਿਵ ਬਟਾਲਵੀ ਦੀ ਯਾਦ ਵਿੱਚ ਸਮਾਗਮ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਸਮਾਗਮ ਸਰਕਾਰ ਵੱਲੋਂ ਅੰਤਰਰਾਸ਼ਟਰੀ ਪੱਧਰ ਤੇ ਹਰ ਸਾਲ ਮਨਾਇਆ ਜਾਵੇਗਾ। ਸ਼ਿਵ ਬਟਾਲਵੀ ਦੀ ਯਾਦ ਵਿੱਚ ਕਰਵਾਏ ਗਏ ਇਸ ਸਮਾਗਮ ਵਿੱਚ ਸਾਹਿਤ ਜਗਤ ਦੀਆਂ ਮਸ਼ਹੂਰ ਹਸਤੀਆਂ ਨੇ ਸ਼ਿਰਕਤ ਕੀਤੀ।
ਸ਼ਖਸੀਅਤ ਨਹੀਂ, ਪਰ ਇੱਕ ਸੰਸਥਾ ਨੇ, ਜਿਹੜੀ ਇੰਸਟੀਚਿਊਸ਼ਨ ਹੁੰਦੀ ਹੈ ਨਾ, ਉਹ ਪੀੜ੍ਹੀ ਦਰ ਪੀੜ੍ਹੀ ਲੋਕਾਂ ਦੀ ਪ੍ਰੇਰਣਾ ਬਣੀ ਰਹਿੰਦੀ ਹੈ। ਤੇ ਅਸੀਂ ਇਸ ਪ੍ਰੇਰਣਾ ਨੂੰ, ਇਸ ਸੰਸਥਾ ਨੂੰ, ਇਸ ਵਿਚਾਰਧਾਰਾ ਨੂੰ ਇੱਕ ਇੰਚ ਵੀ ਨੀਵਾਂ ਨਹੀਂ ਹੋਣ ਦੇਣਾ। ਅਸੀਂ ਸ਼ਿਵ ਕੁਮਾਰ ਬਟਾਲਵੀ ਦਾ ਲਿਟਰੇਰੀ ਫੈਸਟੀਵਲ, ਸੱਭਿਆਚਾਰਕ ਮੇਲਾ ਹਰ ਸਾਲ ਦਾ ਫੀਚਰ ਬਣਾਵਾਂਗੇ। ਬਟਾਲੇ ਨੂੰ ਦੋ ਜਾਂ ਦੇ ਗੱਲਿਆ Ministry of Tourism, Ministry of Culture ਵੱਲੋਂ। ਇੱਕ ਤੇ ਬਾਬੇ ਦਾ ਵਿਆਹ ਇੰਟਰਨੈਸ਼ਨਲ ਪੱਧਰ ਦੇ ਉੱਤੇ ਮਨਾਵਾਂਗੇ। ਜੋ ਪਹਿਲਾਂ ਹੁੰਦਾ ਸੀ ਤੁਹਾਨੂੰ ਦਿਖੂਗਾ ਉਦੋਂ ਦਸ ਗੁਣਾ ਉੱਚਾ। ਕਿਉਂ ਸੈਕਟਰੀ ਸਾਹਿਬ, ਠੀਕ ਹੈ ਕਿ ਨਹੀਂ? ਬਿਲਕੁਲ ਹੋਏਗਾ, ਹੋਏਗਾ। ਤੇ ਦੂਜਾ ਬਟਾਲਵੀ ਸਾਹਿਬ ਦਾ ਲਿਟਰੇਰੀ ਫੈਸਟੀਵਲ ਜਿਹੜਾ ਹੈਗਾ, ਉਹਨੂੰ ਇੰਟਰਨੈਸ਼ਨਲ ਪੱਧਰ ਦੇ ਉੱਤੇ, ਅਸੀਂ ਬਟਾਲੇ ਨੂੰ ਇੰਟਰਨੈਸ਼ਨਲ ਪੱਧਰ ਦੇ ਉੱਤੇ ਸੱਭਿਆਚਾਰਕ ਤੌਰ ਦੇ ਉੱਤੇ ਸਰਕਾਰ ਲੈ ਕੇ ਜਾਏਗੀ ਕੈਪਟਨ ਅਮਰਿੰਦਰ ਸਿੰਘ ਦੇ ਹੁਕਮ ਦੇ ਨਾਲ, ਕੈਪਟਨ ਸਾਹਿਬ ਦੇ ਆਦੇਸ਼ ਦੇ ਨਾਲ, ਕੈਪਟਨ ਸਾਹਿਬ ਦੇ ਨਿਰਦੇਸ਼ ਦੇ ਵਿੱਚ ਅਸੀਂ ਇਹ ਦੋ ਫੈਸਟੀਵਲ ਮਨਾਵਾਂਗੇ।
ਬਟਾਲਾ ਤੋਂ ਰਿਸ਼ਪਾਲ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਸਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate khabar harpalindia dot com.